ਕਰਮ ਬਣ ਕੇ ਆਇਆ ਹੈ ਜੋ ਤੁਸੀਂ ਸੰਸਾਰ ਵਿੱਚ ਕਰਦੇ ਪਏ ਹੋ, ਪਰ ਉਸ ਕਰਮ ਦੇ ਨਾਲ ਨਾਲ ਤੁਸੀਂ ਪਰਮੇਸ਼ਵਰ ਦੇ ਪਿਆਰੇ ਹੋ ਜਾਓਗੇ, ਪਰਮੇਸ਼ਵਰ ਨੂੰ ਧਿਆਉਣਾ ਤੁਸੀਂ ਸ਼ੁਰੂ ਕਰ ਦਿਓ। ਹੁਣ ਤੁਸੀਂ ਭਗਤ ਕਬੀਰ ਜੀ ਨੂੰ ਇੱਥੇ ਕੱਪੜਾ ਉਣਨਾ ਬੁਣਨਾ ਦਾ ਕੰਮ ਕਰਦੇ ਨੇ ਕਿ ਉਹਨਾਂ ਨੇ ਆਪਣਾ ਕੰਮਕਾਰ ਪੇਸ਼ਾ ਉਹਨਾਂ ਛੱਡ ਦਿੱਤਾ ਸੀ? ਨਹੀਂ ਨਾ, ਉਹ ਕੰਮ ਕੀਤਾ ਨਾ ਤੇ ਕੱਪੜਾ ਵੇਚਦੇ, ਕੱਪੜਾ ਵੇਚਣ ਦੇ ਵਿੱਚ ਹੀ, ਕੱਪੜਾ ਕੱਢਣ ਦੇ ਵਿੱਚ ਹੀ ਤੇ ਆਪਣਾ ਜਿਹੜਾ ਸਾਰਾ ਸਮਾਂ ਜਿਹੜਾ ਪਰਮੇਸ਼ਵਰ ਦੀ ਭਗਤੀ ਵਿੱਚ ਲਾ ਦਿੱਤਾ। ਕੰਮਕਾਰ ਵੀ ਕਰਦੇ ਰਹੇ, ਜ਼ਿੰਮੇਵਾਰੀਆਂ ਵੀ ਨਿਭਾਉਂਦੇ ਗਏ ਤੇ ਆਪਣੇ ਆਪ ਨੂੰ ਪਰਮੇਸ਼ਵਰ ਦਾ ਪਿਆਰਾ ਵੀ ਬਣਾ ਲਿਆ। ਭਾਵ ਇਹੋ ਜਿਹੀ ਅਵਸਥਾ ਦੇ ਉੱਤੇ ਪਹੁੰਚਾ ਦਿੱਤਾ ਕਿ ਭਗਤ ਕਬੀਰ ਜੀ ਨੂੰ ਪਰਮੇਸ਼ਵਰ ਆਪ ਆਵਾਜ਼ਾਂ ਦੇ ਕੇ ਮਾਰਦੇ ਪਏ ਨੇ। ਇਸ ਲਈ ਮਹਾਰਾਜ ਭਗਤ ਕਬੀਰ ਜੀ ਸਾਨੂੰ ਬਾਰ-ਬਾਰ ਇਹ ਗੱਲ ਸਮਝਾਉਂਦੇ ਨੇ, ਸੰਸਾਰ ਵਿੱਚ ਆਇਓ, ਜੇ ਸੰਸਾਰ ਦੇ ਵਿੱਚ ਆ ਕੇ ਤੁਸੀਂ ਹਜੇ ਵੀ ਲੁੱਟਾਂ ਖੋਹਾਂ ਕਰਦੇ ਪਏ ਹੋ, ਬੇਈਮਾਨੀ ਕਰਦੇ ਪਏ ਹੋ, ਜਾਂ ਕਿਸੇ ਦੇ ਨਾਲ ਤੁਸੀਂ ਗਲਤ ਵਿਵਹਾਰ ਕਰਦੇ ਪਏ ਹੋ, ਜਾਂ ਕਿਸੇ ਝੂਠ ਬੋਲਦੇ ਪਏ ਹੋ, ਨਿੰਦਿਆ ਕਰਦੇ ਹੋ, ਚੁਗਲੀ, ਇਹ ਕਹਿੰਦੇ ਵੀ ਤੁਹਾਡਾ ਜਿਹੜਾ ਹੈ ਨਾ ਬਸਿਆ ਬਸਾਇਆ ਘਰ ਇਹਨੇ ਉਜਾੜ ਦੇਣਾ, ਸ਼ਾਂਤੀ ਨਹੀਂ ਰਹਿਣੀ, ਆਤਮਿਕ ਆਨੰਦ ਨਹੀਂ ਰਹਿਣਾ, ਇਹ ਸਭ ਕੁਝ ਖਤਮ ਹੋ ਜਾਣਾ। ਜੇ ਤੁਸੀਂ ਚਾਹੁੰਦੇ ਹੋ ਕਿ ਸ਼ਾਂਤੀ ਰਵੇ, ਆਤਮਿਕ ਆਨੰਦ ਰਵੇ, ਪਿਆਰ ਰਵੇ, ਤੇ ਤੁਹਾਨੂੰ ਗੁਰੂ ਪਾਤਸ਼ਾਹ ਦੀ ਹਜ਼ੂਰੀ ਵਿੱਚ ਬੈਠਣਾ ਪਵੇਗਾ। ਕਬੀਰ ਲੂਟਣਾ ਹੈ ਤਾਂ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਓਗੇ, ਪ੍ਰਾਣ ਜਾਏਂਗੇ ਛੂਟ। ਹੁਣ ਸਮਾਂ ਹੈ ਤੇਰੇ ਕੋਲ, ਜੇ ਤੂੰ ਲੁੱਟਣਾ ਚਾਹੁੰਦਾ ਪਰਮੇਸ਼ਵਰ ਦਾ ਨਾਮ ਲੁੱਟ। ਇੱਥੇ ਜੇ ਕੋਈ ਲੁੱਟ ਖੋਹ ਕਰਨੀ ਹੈ, ਇਹ ਲੁੱਟ ਖੋਹ ਇਹ ਨਹੀਂ ਵੀ ਕਿਸੇ ਕਿਸੇ ਦੀ ਦੁਕਾਨ ਨੂੰ ਅਸੀਂ ਸੰਨ੍ਹ ਲਾ ਲਈ ਜਾਂ ਕਿਸੇ ਦੁਕਾਨ ਦੇ ਵਿੱਚੋਂ ਅਸੀਂ ਗਹਿਣੇ ਕੱਢ ਲਏ ਜਾਂ ਕਿਸੇ ਦੁਕਾਨ ਚੋਂ ਅਸੀਂ ਚੋਰੀ ਕਰ ਲਈ। ਇਹ।